ਇਹ ਜੀ ਬਾਬਾ ਗੁਰ ਰਾਮ ਪ੍ਰਸਾਦ ਜੀ ਦਾ ਗੁਰਦੁਆਰਾ ਨਾ ਬਹੁਤ ਇਤਿਹਾਸਪੂਰਨ ਗੁਰਦੁਆਰਾ ਹੈ ਦੂਰ ਦੂਰ ਸੰਗਤਾਂ ਆਉਂਦੀਆਂ ਜਿੱਥੇ ਤੇ ਇੱਥੇ ਜਦੋਂ ਬਾਬਾ ਜੀ ਮਨੇਰੇ 4 ਵਜੇ ਆਏ ਆ ਇਹਨਾਂ ਨੇ ਸਾਨੂੰ ਸੂਚਿਤ ਕੀਤਾ ਵਾ ਤੇ ਅਸੀਂ ਆਣ ਕੇ ਵੇਖਿਆ ਵਾ ਤੇ ਗਾਲੇ ਤੋਲੇ ਟੁੱਟੇ ਸੀ ਤੇ ਗੋਲਕਾਂ ਦੇ ਕੰਦਰ ਇੱਕ ਬਾਹਰ ਆ ਜਦੋਂ ਕੋਈ ਬਾਹਰੋਂ ਆਉਂਦਾ ਵਾ ਬਾਹਰ ਦੀ ਗੋਲਕ ਵਿੱਚ ਪੈਸੇ ਪਾਉਂਦਾ ਵਾ ਤੇ 20-25 ਹਜ਼ਾਰ ਦੀ ਗੋਲਕ ਨਿਕਲਦੀ ਆ ਮਹੀਨੇ ਦੀ ਤੇ ਇਹ ਵਿੱਚ ਇਹ ਗੋਲਖਾਂ ਦੋਨੇ ਤੋੜੀਆਂ ਅੰਦਰੋਂ ਤੇ ਜੰਗਲਾਂ ਵੀ ਤੋੜਿਆ ਵਾ ਤੇ ਇੱਕ ਤਿੰਨ ਰੱਖਿਆ ਸੀ ਉੱਥੇ ਦੇਸੀ ਦਾ ਪ੍ਰਸ਼ਾਦ ਕੁਝ ਡੱਬੇ ਸੀ ਉਹ ਵੀ ਲੈ ਕੇ ਦੇਗ ਸੀ ਉਹ 50000 ਦੀ ਲਹੰਦੀ ਆ ਥੋੜਾ ਚੀਰੀ ਹੋਇਆ ਸੀ ਤੇ ਤਾਂਬੇ ਦੀ ਦੇਗ ਲੈ ਗਏ ਆ ਤੇ ਇਹ ਆ ਲਾ ਕੇ ਜਾਂਦਾ ਲੈ ਤੇ ਇੱਥੇ ਸਾਡੇ ਪਿੰਡ ਦੇ ਕੋਸਾਂ ਦੇ ਬਹੁਤ ਸਮੈਗ ਵਿਕਦੀ ਆ ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨੂੰ ਠੱਲ ਪਾਉਣੀ ਤੇ ਸਾਨੂੰ ਦਵਾਈ ਆ ਜਾਵੇ ਇਹ ਜਿਹੜੀਆਂ ਵਾਰਦਾਤਾ ਨਾ ਹੋਣਾ ਇਹਨਾਂ ਨੂੰ ਕਿਸੇ ਨੂੰ ਚਾਹੀਦਾ ਰੋਕ ਲਾਉਣੀ ਚਾਹੀਦੀ ਆ ਸਾਡੀ ਇਹੋ ਬੇਨਤੀ ਆ ਤੇ ਤੁਸਨੇ ਸੂਚਿਤ ਕੀਤਾ ਅਸੀਂ 102 ਦੇ ਫੋਨ ਕੀਤਾ ਵਾ ਤੇ ਉਹ ਪੁਲਿਸ ਨੂੰ ਮੌਕਾ ਵਿਖੇ ਗਏ ਤੇ ਉਹਨਾਂ ਨੇ ਮੈਂ ਜੀ ਤੇ RAM ਪ੍ਰਸ਼ਾਦ ਦੇ ਗ੍ਰੰਥੀਆਂ ਹੈਡ ਗ੍ਰੰਥੀ ਜਦੋਂ ਮੈਂ ਰਜਾਨਾ ਦੀ ਤਰ੍ਹਾਂ ਰੋਜ਼ ਅੰਮ੍ਰਿਤ ਵੇਲੇ ਆਉਂਦਾ ਸਾਂ ਤੇ ਜਦੋਂ ਅੱਜ ਆਇਆ ਧਿਆਨ ਕੇ ਦੇਖਿਆ ਜੋ ਲੇਟਾਂ ਬੰਦ ਹਨ ਤੇ ਦਰਵਾਜ਼ੇ ਦੇ ਜਿੰਦਰੇ ਜੇ ਟੁੱਟੇ ਹਨ ਤਾਂ ਦੇਖ ਕੇ ਮੈਂ ਫਿਰ ਪ੍ਰਧਾਨ ਸਾਹਿਬ ਦੇ ਮੈਂਬਰ ਸਾਹਿਬ ਨੂੰ ਟੈਲੀਫੋਨ ਕੀਤਾ ਉਹ ਸਾਰੇ ਪ੍ਰਧਾਨ ਸਾਹਿਬ ਆਏ ਆਣ ਕੇ ਦੇਖਿਆ ਕਿ ਗੁਰੂ ਘਰ ਦੇ ਜੋ ਜੋ ਨੁਕਸਾਨ ਹੋਏ ਹਨ ਇੱਕ ਵੱਡੀ ਦੀਗ ਆ ਤੇ ਗੋਲਕ ਉਹ ਐਲ ਸੀ ਡੀਆਂ ਆ ਤੇ ਜੜੀਆਂ ਹਨ ਉਹ ਤੋੜ ਕੇ ਲੈ ਗਏ ਨੇ ਕਾਫੀ ਲੱਖ ਰੁਪਏ ਦਾ ਨੁਕਸਾਨ ਗੁਰੂ ਘਰ ਦਾ ਕਰ ਗਏ ਹਨ ਤੇ ਕੀ ਚੋਰ ਡੀ ਵੀ ਆਰ ਮੇਰਾ ਸਭ ਕੁਝ ਲੈ ਗਏ ਨੇ ਹਾਂਜੀ ਸਭ ਕੁਝ ਲੈ ਗਏ ਤੇ ਦੇਖੋ ਘੋੜਾ ਟੀਨ ਆ ਤੇ ਹੋਰ ਗੁਰੂ ਘਰ ਦੀ ਗੋਲਕ ਤੋੜ ਕੇ ਲੈ ਗਏ ਨੇ ਕਾਫੀ ਮਤਲਬ 1 ਲੱਖ ਰੁਪਏ ਦਾ ਨੁਕਸਾਨ ਕਰ ਗਏ ਹਨ ਗੋਲਕ ਜਿਹੜੀ ਇਹਦੀ ਮਤਲਬ ਸੰਗਰਾਹ ਸੰਗਰਾਣ ਹੁੰਦੀ ਹੈ ਹਾਂਜੀ ਸੰਗਰਾਣ ਤੋਂ ਸੰਗਰਾਣ ਦੇ ਆ ਕਾਫੀ ਕੋਈ 20000 5000 ਦੀ ਗੋਲਕ ਨਿਕਲਦੀ ਆ ਤੇ ਇਹਦੇ ਵਿੱਚ ਕੋਈ ਪੁਲਿਸਾਇਕ ਹਾਂਜੀ ਪੁਲਿਸ ਵੇਖ ਕੇ ਗਈ ਮੌਕਾ ਤੱਕ ਇਹ ਕਾਰਵਾਈ ਉਹ ਕਹਿੰਦੇ ਅਸੀਂ ਕਰ ਰਹੇ ਹਾਂ ਤੇ ਕੀ ਤਮੰਨ ਕਰਦੇ ਤੁਸੀਂ ਹਾਂਜੀ ਕਾਰਵਾਈ ਦੀ ਕੀ ਮੰਗ ਕਰੋਗੇ ਤੁਸੀਂ ਪ੍ਰਸ਼ਾਸਨ ਅਸੀਂ ਇਹੋ ਕਰਾਂਗੇ ਮੰਗ ਕੇ ਚੋਰਾਂ ਨੂੰ ਫੜਿਆ ਜਾਵੇ ਇਲਾਕੇ ਦੇ ਵਿੱਚ ਜਿਹੜੀ ਵਾਰਦਾਤ ਨਾ ਹੋਵੇ ਇਹੋ ਹੀ ਸਰਕਾਰ ਦੇ ਅੱਗੇ ਬੇਨਤੀ ਹੈ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਸ ਤਰ੍ਹਾਂ ਗੁਰੂ ਘਰ ਦੇ ਵਿੱਚ ਜਿਹੜੀ ਬੇਅਦਬੀ ਨਾ ਹੋ ਸਕੇ ਇਹ ਹੀ ਬੇਨਤੀ ਆ ਪੰਨ